ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। 18ਵਾਂ ਵਚਨ, ਰਹਿਤ ਬਾਨ ਤੇ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਸੰਗਤ ਕਰਨੀ। ਅਸ਼ਟ ਦਸਮੋ ਵਚਨ ਦੋਹਰਾ। ਰਹਿਤਬਾਨ ਗੁਰਸਿੱਖ ਜੋ ਨਾਮ ਜਪਤ ਦਿਨ ਰੈਣ, ਤਿਨ ਕੀ ਸੰਗਤ ਕਰਹੁ ਸਦ, ਜਹ ਕਲਗੀ ਧਰ ਬੈਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਾਜੀ ਨਿਵਾਜੀ ਸਰਬੱਤ ਸੰਗਤ ਜੀਓ, ਆ ਪਿਛਲੇ ਦਿਨਾਂ ਤੋਂ ਲੈ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੇ ਜੋਤੀ ਜੋਤ ਸਮਾਉਣ ਸਮੇਂ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਵਿਖੇ ਸੰਗਤਾਂ ਦੇ ਨਾਲ 52 ਹੁਕਮ ਸਾਂਝੇ ਕੀਤੇ। ਉਹਨਾਂ 52 ਹੁਕਮਾਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਗਿਆਨੀ ਭਗਵਾਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਟੱਲੇਵਾਲ, ਗੁਰਦੁਆਰਾ ਭਿੰਡਰਾਂ ਸੰਗਰੂਰ ਵਾਲੇ, ਬੜੇ ਹੀ ਮਿਹਨਤ ਕਰਦਿਆਂ ਬਹੁਤ ਹੀ ਵਧੀਆ ਛੰਦਾਬੰਦੀ ਦੇ ਵਿੱਚ ਪਰੋਣਾ ਕੀਤਾ ਹੈ। ਉਹਨਾਂ ਵੱਲੋਂ ਇਹ ਗ੍ਰੰਥ ਤਿਆਰ ਕੀਤਾ ਹੈ, 52 ਉਪਦੇਸ਼। ਸੋ 52 ਉਪਦੇਸ਼ ਦੇ ਵਿੱਚ ਇਹਨਾਂ 52 ਹੁਕਮਾਂ ਨੂੰ ਉਹਨਾਂ ਨੇ ਛੰਦਾਬੰਦੀ ਦੇ ਵਿੱਚ ਪਰੋਣਾ ਕੀਤਾ। ਸੰਗਤਾਂ ਦੇ ਨਾਲ ਆਪਾਂ ਹਰ ਰੋਜ਼ ਇੱਕ ਵਚਨ ਸਾਂਝਾ ਕਰਦੇ ਹਾਂ। ਸੋ ਅੱਜ 18ਵਾਂ ਵਚਨ ਹੈ ਮਹਾਰਾਜ ਜੀ ਦਾ, ਉਹ ਸਾਂਝਾ ਕਰਨਾ ਹੈ। ਆਓ ਸ਼ਰਵਣ ਕਰੀਏ। 18ਵਾਂ ਵਚਨ, ਰਹਿਤਬਾਨ ਤੇ ਨਾਮ ਜਪਣ ਵਾਲੇ ਗੁਰਸਿੱਖਾਂ ਦੀ ਸੰਗਤ ਕਰਨੀ। ਅਸ਼ਟ ਦਸਮੋ ਵਚਨ ਦੋਹਰਾ। ਰਹਿਤਬਾਨ ਗੁਰਸਿੱਖ ਜੋ ਨਾਮ ਜਪਤ ਦਿਨ ਰੈਣ, ਤਿਨ ਕੀ ਸੰਗਤ ਕਰਹੁ ਸਦ, ਜਹ ਕਲਗੀ ਧਰ ਬੈਨ।
ਮਹਾਰਾਜ ਜੀ ਫਰਮਾਨ ਕਰਦੇ ਹਨ ਆਪਣੇ 18ਵੇਂ ਹੁਕਮ ਦੇ ਵਿੱਚ, 18ਵੇਂ ਵਚਨ ਦੇ ਵਿੱਚ ਵੀ ਭਾਈ ਰਹਿਤਵਾਨ ਜਿਹੜੇ ਨਾਮ ਜਪਣ ਵਾਲੇ ਗੁਰਸਿੱਖ ਨੇ, ਉਹਨਾਂ ਦੀ ਰੋਜ਼ਾਨਾ ਸੰਗਤ ਕਰਨੀ, ਭਾਵ ਉਹਨਾਂ ਦੇ ਕੋਲ ਬੈਠਣਾ। ਜਿਵੇਂ ਅਰਦਾਸ ਦੇ ਵਿੱਚ ਵੀ ਅਸੀਂ ਇਹ ਵਚਨ ਪੜ੍ਹਦੇ ਹਾਂ ਸਮਾਪਤੀ ਦੇ ਵਿੱਚ, ਸੇਈ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ। ਭਾਵ ਉਹਨਾਂ ਨੂੰ ਰਹਿਤ ਰਹਿਣੀ ਵਾਲੇ ਜਿਹੜੇ ਸਿੱਖ ਨੇ ਮਹਾਰਾਜ ਜੀ ਉਹਨਾਂ ਨੂੰ ਮੇਲੀਂ। ਮਹਾਰਾਜ ਜੀ ਦਾ 18ਵਾਂ ਹੁਕਮ ਇਹ ਹੈ ਕਿ ਰਹਿਤਵਾਨ ਚੜ੍ਹਦੀ ਕਲਾ ਵਾਲੇ ਗੁਰਸਿੱਖਾਂ ਦੀ ਸੰਗਤ ਕਰਨੀ ਤੇ ਹਮੇਸ਼ਾ ਉਹਨਾਂ ਦੇ ਕੋਲ ਬੈਠਣਾ, ਉਹਨਾਂ ਦੇ ਬਚਨ ਸੁਣਨੇ। ਫਰਮਾਨ ਦਿੰਦੇ ਹਨ, ਜਿਨੀ ਗੁਰਮੁਖ ਨਾਮ ਸਲਾਹਿਆ, ਤਿਨ ਸਭ ਕੋ ਕਹੈ ਸਾਬਾਸ, ਤਿਨ ਕੀ ਸੰਗਤ ਦੇਹ ਪ੍ਰਭ, ਮੈਂ ਜਾਚਕ ਕੀ ਅਰਦਾਸ। ਇਉਂ ਮਹਾਰਾਜ ਜੀ ਦੇ ਵਚਨਾਂ ਦੇ ਵਿੱਚੋਂ ਆਪ ਜੀ ਨੇ ਅੱਜ 18ਵਾਂ ਵਚਨ ਸ਼ਰਵਣ ਕੀਤਾ ਹੈ, ਅਸ਼ਟ ਦਸਮੋ ਬਚਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।